ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹਵਾ ਦੇ ਵਿੱਚ ਫੈਲੇ ਜ਼ਹਿਰ ਦੇ ਨਾਲ ਜੁੜੀ ਹੋਈ ਹੈ। ਦਰਅਸਲ ਪ੍ਰਦੂਸ਼ਣ, ਜਿਸ ਨੂੰ ਜ਼ਹਿਰ ਮੰਨਿਆ ਜਾਂਦਾ ਹੈ, ਇਸ ਦੀ ਹੁਣ ਇੱਕ ਰਿਪੋਰਟ ਵੀ ਪੇਸ਼ ਕੀਤੀ ਗਈ ਹੈ। 2024 ਦੇ ਵਿੱਚ 2021 ਦੇ ਅੰਕੜੇ ਪੇਸ਼ ਕੀਤੇ ਗਏ ਨੇ ਜੋ ਹੈਰਾਨੀਜਨਕ ਨੇ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਦਰਅਸਲ ਇਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੋਇਆ ਕਿ 2021 ਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਨੇ ਉਹ ਇੱਕਾ ਦੁੱਕਾ ਨਹੀਂ, ਸਗੋਂ 81 ਲੱਖ ਲੋਕਾਂ ਦੀਆਂ ਮੌਤਾਂ ਪ੍ਰਦੂਸ਼ਣ ਦੇ ਕਰਕੇ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਬੱਚਿਆਂ ਦੀ ਵੀ ਹੈ। ਇਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਹੈ ਕਿ ਕਿਹੜੇ ਦੇਸ਼ ਦੇ ਵਿੱਚ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਜੇ ਹਾਲਾਂਕਿ ਗੱਲ ਕੀਤੀ ਜਾਏ ਇਸ ਹਵਾ ਦੇ ਵਿੱਚ ਫੈਲੇ ਪ੍ਰਦੂਸ਼ਣ, ਇਸ ਨੇ ਕਹਿਰ ਮਚਾ ਕੇ ਰੱਖ ਦਿੱਤਾ ਹੈ। 2021 ਦੀ ਇਸ ਰਿਪੋਰਟ ਦੇ ਵਿੱਚ ਜੋ ਜ਼ਿਕਰ ਹੋਇਆ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਪ੍ਰਦੂਸ਼ਣ ਕਰਕੇ 1.69 ਲੱਖ ਬੱਚਿਆਂ ਦੀ ਜਾਨ ਗਈ ਹੈ। ਜੇ ਗੱਲ ਭਾਰਤ ਦੀ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ 1.69 ਲੱਖ, ਨਾਈਜੀਰੀਆ ਦੀ ਗੱਲ ਕੀਤੀ ਜਾਵੇ ਤਾਂ 1.14 ਲੱਖ ਤੇ ਪਾਕਿਸਤਾਨ, ਜੋ ਸਾਡਾ ਗੁਆਂਢੀ ਮੁਲਕ ਹੈ, ਉਸ ਦੀ ਗੱਲ ਕੀਤੀ ਜਾਵੇ ਉੱਥੇ 68,000 ਮੌਤਾਂ ਹੋਈਆਂ ਨੇ। ਇਥੋਪੀਆ ਦੀ ਗੱਲ ਕੀਤੀ ਜਾਵੇ ਤਾਂ 31,100 ਮੌਤਾਂ ਹੋਈਆਂ ਨੇ ਤੇ ਬੰਗਲਾਦੇਸ਼, ਜੋ ਸਾਡਾ ਗੁਆਂਢੀ ਮੁਲਕ ਹੈ, ਗੁਆਂਢੀ ਸੂਬਾ, ਉਸ ਦੇ ਵਿੱਚ ਵੀ 19,100 ਮੌਤਾਂ ਹੋਈਆਂ ਨੇ। ਹਾਲਾਂਕਿ 2024 ਦੇ ਵਿੱਚ 2021 ਦੀ ਇਹ ਰਿਪੋਰਟ ਦਾ ਜ਼ਿਕਰ ਕੀਤਾ ਗਿਆ, ਨਸ਼ਰ ਕੀਤੇ ਗਏ ਨੇ ਪ੍ਰਦੂਸ਼ਣ ਦੇ ਅੰਕੜੇ ਕਿ ਪ੍ਰਦੂਸ਼ਣ ਕਿੰਨਾ ਕੁ ਘਾਤਕ ਹੈ, ਕਿੰਨਾ ਕੁ ਜ਼ਹਿਰ ਬਣਦਾ ਜਾ ਰਿਹਾ। ਹਾਲਾਂਕਿ ਜੇ ਹਰ ਇੱਕ ਕਿਸੇ ਵਿਅਕਤੀ ਦੀ ਗੱਲ ਕੀਤੀ ਜਾਵੇ, ਸਰਕਾਰ ਦੀ, ਦਰਬਾਰ ਦੀ ਗੱਲ ਕੀਤੀ ਜਾਵੇ ਤਾਂ ਹਰ ਕਿਸੇ ਦੇ ਵੱਲੋਂ ਇਸ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਖਾਸ ਕਰਕੇ ਤਿਆਰੀਆਂ ਤਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ, ਪਰੰਤੂ ਗਰਾਊਂਡ ਦੇ ਉੱਤੇ ਕੁਝ ਅਜਿਹਾ ਨਹੀਂ ਹੁੰਦਾ ਜੋ ਸਭ ਨੂੰ ਸਹੀ ਦ੍ਰਿਸ਼ਟੀਕੋਣ ਵੱਲ ਲੈ ਕੇ ਜਾਵੇ। ਤੇ ਜਿਹੜੀ ਇਹ ਰਿਪੋਰਟ ਹੈ, ਇਸ ਨੇ ਸਭ ਨੂੰ ਹੈਰਾਨ ਹੀ ਨਹੀਂ ਸਗੋਂ ਪਰੇਸ਼ਾਨ ਕਰਕੇ ਵੀ ਰੱਖ ਦਿੱਤਾ ਹੈ ਕਿ ਆਖਰ ਪ੍ਰਦੂਸ਼ਣ ਕਿੰਨਾ ਕੁ ਜ਼ਹਿਰ ਹੈ, ਕਿੰਨਾ ਕੁ ਘਾਤਕ ਹੈ। ਇਸ ਪ੍ਰਦੂਸ਼ਣ ਨੇ ਬਹੁਤ ਹੀ ਜ਼ਿਆਦਾ ਬਿਮਾਰੀਆਂ ਪੈਦਾ ਕਰ ਦਿੱਤੀਆਂ ਨੇ, ਚਾਹੇ ਕੈਂਸਰ ਹੋਵੇ, ਫੇਫੜਿਆਂ ਨੂੰ ਲੈ ਕੇ ਕੋਈ ਬਿਮਾਰੀ ਹੋਵੇ। ਰਿਪੋਰਟ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਹੈ ਕਿ ਜਿਹੜੇ ਬੱਚੇ ਹੁੰਦੇ ਨੇ ਉਹ ਛੋਟੇ ਹੁੰਦੇ ਨੇ, ਉਹਨਾਂ ਦੇ ਦਿਮਾਗ ਜਦੋਂ ਬਣਤਰ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਵੀ ਇਹ ਪ੍ਰਦੂਸ਼ਣ ਨੁਕਸਾਨ ਪਹੁੰਚਾਉਂਦਾ ਹੈ। ਤੇ ਜਿਹੜੇ ਉਹਨਾਂ ਦੇ ਫੇਫੜੇ ਹੁੰਦੇ ਨੇ, ਲੰਗਸ ਹੁੰਦੇ ਨੇ, ਜਦੋਂ ਉਹ ਸਾਹ ਲੈਂਦੇ ਨੇ ਉਹ ਨਾਜ਼ੁਕ ਫੁੱਲਾਂ ਵਰਗੇ ਹੁੰਦੇ ਨੇ ਤੇ ਉਹਨਾਂ ਨੂੰ ਵੀ ਪ੍ਰਦੂਸ਼ਣ ਕਹਿਰ ਬਣ ਕੇ ਚਿੰਬੜਦਾ ਹੈ, ਜਿਸ ਕਰਕੇ ਉਹਨਾਂ ਦੀ ਜਿਹੜੀ ਮੌਤਾਂ ਦੀ ਗਿਣਤੀ ਹੈ ਬਹੁਤਾਂਤ ਦੇ ਵਿੱਚ ਹੈ। ਹਾਲਾਂਕਿ ਜੇ ਪਾਣੀ ਦੀ ਗੱਲ ਕੀਤੀ ਜਾਵੇ, ਧਰਤੀ ਦੀ ਗੱਲ ਕੀਤੀ ਜਾਵੇ, ਹਵਾ ਦੀ ਗੱਲ, ਤਾਂ ਇਸ ਸਮੇਂ ਇਹ ਤਿੰਨੇ ਪ੍ਰਦੂਸ਼ਣ ਦੇ ਨਾਲ ਮੁਕਤ ਨਹੀਂ ਹੋਏ। ਹਾਲਾਂਕਿ ਜੇ ਗੁਰਬਾਣੀ ਦੀਆਂ ਤੁਕਾਂ ਤੇ ਨਜ਼ਰ ਮਾਰੀ ਜਾਵੇ ਤਾਂ ਸਾਨੂੰ ਗੁਰਬਾਣੀ ਵੀ ਇਹੀ ਫਰਮਾਨ ਦਿੰਦੀ ਹੈ ਕਿ ਪਵਨ ਗੁਰੂ ਪਾਵਣੀ ਪਿਤਾ ਮਾਤਾ ਧਰਤ ਮਹੱਤ। ਹਾਲਾਂਕਿ ਅਸੀਂ ਇਸ ਸਭ ਦੇ ਉੱਤੇ ਪਹਿਰਾ ਨਹੀਂ ਦੇ ਰਹੇ, ਕਾਰਨ ਕੀ ਹੈ? ਇਸ ਦੇ ਵਿੱਚ ਸਾਨੂੰ ਆਪਣੇ ਆਪ ਦੇ ਵਿੱਚ ਵੀ ਝਾਤ ਮਾਰ ਕੇ ਵੇਖਣ ਦੀ ਲੋੜ ਹੈ ਕਿ ਸਾਨੂੰ ਆਪਣੇ ਗਰੇਬਾਨ ਦੇ ਵਿੱਚ ਵੀ ਝਾਤ ਮਾਰਨੀ ਚਾਹੀਦੀ ਹੈ ਕਿ ਅਸੀਂ ਇਸ ਮੁਲਕ ਲਈ, ਇਸ ਸੰਸਾਰ ਲਈ, ਇਸ ਪੌਣ ਪਾਣੀ ਲਈ, ਇਸ ਧਰਤੀ ਲਈ ਕਰ ਕੀ ਰਹੇ ਹਾਂ। ਹਾਲਾਂਕਿ ਜ਼ਹਿਰੀਲੀ ਹਵਾ ਹੁਣ ਕਹਿਰ ਬਣਦੀ ਨਜ਼ਰ ਆ ਰਹੀ ਹੈ, ਚਾਹੇ ਉਹ ਫੈਕਟਰੀਆਂ ਦੇ ਵਿੱਚੋਂ ਨਿਕਲ ਰਹੀ ਹੈ, ਚਾਹੇ ਉਹ ਜ਼ਮੀਨ ਦੇ ਵਿੱਚ ਜਦੋਂ ਕਿਸੇ ਪਰਾਲੀ ਨੂੰ, ਕਿਸੇ ਕਣਕ ਦੇ ਨਾੜ ਨੂੰ ਅੱਗ ਲਾਈ ਜਾਂਦੀ ਹੈ ਉਦੋਂ ਨਿਕਲਦੀ ਹੈ, ਜਾਂ ਫਿਰ ਜੋ ਅਸੀਂ ਗੰਦਗੀ ਫੈਲਾ ਰਹੇ ਹਾਂ ਪਾਣੀ ਦੇ ਵਿੱਚ, ਜੋ ਗੰਦਾ ਕੂੜਾ ਕਰਕਟ ਪਲਾਸਟਿਕ ਤੱਕ ਸੁੱਟ ਰਹੇ ਹਾਂ, ਉਸ ਤੋਂ ਬਾਅਦ ਜਿਹੜਾ ਉਹ ਜ਼ਹਿਰ ਬਣਦਾ ਉਹ ਸਾਡੇ ਸਭ ਲਈ ਘਾਤਕ ਬਣਦਾ ਨਜ਼ਰ ਆ ਰਿਹਾ, ਕਿਉਂਕਿ 2024 ਦੇ ਵਿੱਚ 2021 ਦੀ ਰਿਪੋਰਟ ਸਾਨੂੰ ਇਸ ਗੱਲ ਦੇ ਵਿੱਚ ਧਿਆਨ ਦਿਵਾਉਣ ਦੇ ਲਈ ਜ਼ਰੂਰ ਚਿੰਤਤ ਕਰ ਰਹੀ ਹੈ ਕਿ ਸੁਧਰ ਜਾਓ, ਨਹੀਂ ਤਾਂ ਫਿਰ ਆਖਰ ਮੌਤ ਹੈ।